ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਬੜੇ ਅਹਿਮ ਵਿਸ਼ੇ ਦੇ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਔਰ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ।
Dalla ਸਾਹਿਬ, ਜਿਹੜਾ ਅਕਾਲੀ ਦਲ ਦੋ ਦਸੰਬਰ ਨੂੰ ਇਕੱਠਾ ਕੀਤਾ ਗਿਆ ਸੀ, ਅੱਜ ਏਦਾਂ ਲੱਗਦਾ ਵੀ ਉਹ ਇੱਕ ਵਾਰ ਫੇਰ ਧੜਿਆਂ ਦੇ ਵਿੱਚ ਵੰਡਿਆ ਜਾਏਗਾ। ਇਹ ਮੈਂ ਸਵਾਲ ਇਸ ਕਰਕੇ ਕਰ ਰਿਹਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਅੱਜ ਤਿੰਨ ਮੈਂਬਰੀ ਮੈਂਬਰ ਜਿਹੜੇ ਆ ਉਹ ਬੈਠਕ ਕਰਦੇ ਆ ਤੇ ਰੋਕ ਲਗਾ ਦਿੰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਅਗਲੇ ਪੰਦਰਾਂ ਦਿਨਾਂ ਤੱਕ ਕਿਸੇ ਕਿਸਮ ਦੀ ਵੀ ਜਿਹੜੀ ਕੋਈ ਕਾਰਵਾਈ ਆ ਬਤੌਰ ਜਥੇਦਾਰ ਉਹ ਨਹੀਂ ਕਰਨਗੇ, ਸੰਗੀਨ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਆ। ਉਸ ਤੋਂ ਬਾਅਦ dalla ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਇੱਕ ਵੀਡੀਓ ਮੈਸੇਜ ਆਉਂਦਾ ਜਿਹਦੇ ਵਿੱਚ ਉਹ ਦੱਸਦੇ ਆ ਵੀ ਜਿਨ੍ਹਾਂ ਨੇ ਮੇਰੇ ਉੱਤੇ ਇਲਜ਼ਾਮ ਲਗਾਏ ਨੇ ਹੁਣ ਮੇਰੀ ਇਨਕੁਆਇਰੀ ਵੀ ਉਹੀ ਕਰਨਗੇ, ਪਰ ਕਹਿੰਦੇ ਵੀ ਮੈਂ ਸਾਰੇ ਸਵਾਲਾਂ ਦਾ ਜਵਾਬ ਦਊਂਗਾ ਤੇ ਗਰਦਾ ਉੱਠੇਗਾ, ਗਰਦ ਉੱਠੇਗੀ, ਧੂੜ ਜਿਹੜੀ ਆ ਜਿਹੜੀ ਜੰਮੀ ਹੋਈ ਆ ਕਹਿੰਦੇ ਉਹ ਫਿਰ ਜਿਹੜੀ ਆ ਉਹ ਹੁਣ ਸਫਾਈ ਹੋਏਗੀ। ਕਿਵੇਂ ਦੇਖਦੇ ਹੋ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਬਿਆਨ ਨੂੰ?
ਸੰਦੀਪ ਜੀ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਜਿਹੜਾ ਬਿਆਨ ਹੈ ਇਹ ਬਹੁਤ ਮਹੱਤਵਪੂਰਨ ਬਿਆਨ ਹੈ ਔਰ ਮੈਂ ਇਹ ਕਹਿ ਸਕਦਾ ਕਿ ਅਕਾਲੀ ਸਿਆਸਤ ਦੇ ਵਿੱਚ ਭਾਵੇਂ ਜਿਹੜਾ ਅੱਜ ਦਾ ਫੈਸਲਾ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਗਿਆ ਹੈ, ਪਰ ਜਿਹੜਾ ਅੱਜ ਦਾ ਫੈਸਲਾ ਹੈ ਇਸ ਫੈਸਲੇ ਦੇ ਅਕਾਲੀ ਸਿਆਸਤ ਦੇ ਵਿੱਚ ਦੂਰਗਾਮੀ ਨਤੀਜੇ ਹੋਣਗੇ। ਪਹਿਲਾਂ ਤਾਂ ਮੈਂ ਸ਼ੁਰੂ ਇਸ ਗੱਲ ਤੋਂ ਕਰਦਾ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਕਮੇਟੀ ਦੀ ਰਿਪੋਰਟ ਤੋਂ ਬਾਅਦ ਅਗਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਥੇਦਾਰੀ ਤੋਂ ਲਾਂਭੇ ਕਰਦੀ ਹੈ, ਹਾਲਾਂਕਿ ਹਜੇ ਤਾਂ ਰਿਪੋਰਟ ਆਉਣੀ ਹੈ, ਪਰ ਕਿਉਂਕਿ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੂੰ ਇਹ ਖਦਸ਼ਾ ਪਹਿਲਾਂ ਹੀ ਹੈ ਕਿ ਉਹਨਾਂ ਨੂੰ ਲਾਂਭੇ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਹਟਾਇਆ,
ਜੀ, ਹੂੰ ਕਿਉਂਕਿ ਪੰਦਰਾਂ ਦਿਨਾਂ ਲਈ ਰੋਕ ਲਗਾ ਦਿੱਤੀ ਹੈ।
ਹਾਂਜੀ, ਉਹਨਾਂ ਦੀ ਜਥੇਦਾਰੀ ਦੇ ਕੰਮਕਾਜ ਤੇ ਰੋਕ ਲਗਾ ਦਿੱਤੀ ਹੈ। ਮੈਂ ਇਹ ਦੇਖ ਰਿਹਾ ਸੰਦੀਪ ਜੀ, ਜੋ ਮੈਨੂੰ ਅਕਾਲੀ ਸਿਆਸਤ ਦਾ ਭਵਿੱਖ ਨਜ਼ਰ ਆ ਰਿਹਾ ਹੈ, ਪਹਿਲੀ ਗੱਲ ਸ਼੍ਰੋਮਣੀ ਅਕਾਲੀ ਦਲ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਪਿਛਲੇ ਕੁਝ ਦਿਨਾਂ ਦੇ ਵਿੱਚ ਫੈਸਲੇ ਕੀਤੇ ਨੇ, ਉਹਨਾਂ ਫੈਸਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰ ਫੇਰ ਉਸੇ ਜਗ੍ਹਾ ਲਿਆ ਕੇ ਖੜਾ ਕਰਤਾ ਜਿੱਥੇ ਦੋ ਦਸੰਬਰ ਦੀ ਸਜ਼ਾ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਖੜਾ ਸੀ।
ਜੀ। ਹੂੰ
ਹੁਣ ਤੁਸੀਂ ਦੇਖੋ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜੀ ਕਾਰਵਾਈ ਕੀਤੀ ਹੈ ਐਸਜੀਪੀਸੀ ਨੇ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਫੇਰ ਧੜਿਆਂ 'ਚ ਵੰਡਿਆ ਨਜ਼ਰ ਆਉਣ ਲੱਗ ਗਿਆ, ਜਦਕਿ ਦੋ ਦਸੰਬਰ ਨੂੰ ਪੰਜੇ ਜਥੇਦਾਰ ਸਾਹਿਬਾਨਾਂ ਨੇ ਕਿਹਾ ਸੀ ਵੀ ਹੁਣ ਨਾ ਕੋਈ ਬਾਗੀ ਨਾ ਕੋਈ ਦਾਗੀ, ਤੇ ਸਾਰੇ ਇਕੱਠੇ ਹੋ ਜਾਓ, ਤੇ ਸੁਧਾਰ ਲਹਿਰ ਵਾਲਿਆਂ ਨੇ ਸੁਧਾਰ ਲਹਿਰ ਭੰਗ ਵੀ ਕਰਤੀ ਸੀ।
ਬਿਲਕੁਲ। ਹੂੰ ਬਿਲਕੁਲ।
ਹੁਣ ਜਿਹੜੀ ਮੈਂ ਅੱਗੇ ਜਾ ਕੇ ਗੱਲ ਕਰਨ ਵਾਲਾ, ਮੈਨੂੰ ਇਹ ਲੱਗਦਾ ਅਗਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾ ਦਿੱਤਾ ਜਾਂਦਾ ਜਥੇਦਾਰੀ ਤੋਂ, ਤੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਵੱਡਾ ਸਮਰਥਨ ਮਿਲੇਗਾ ਉਹਨਾਂ ਸਾਰੇ ਲੋਕਾਂ ਦਾ ਜਿਹੜੇ ਧੁਰ badal ਵਿਰੋਧੀ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਵਿਰੋਧੀ ਨੇ।
ਹੂੰ ਹੂੰ
ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਦੇ ਦਾਅਵੇਦਾਰ ਬਣ ਸਕਦੇ ਨੇ। ਇਹ
ਫੇਰ ਤੇ dalla ਸਾਹਿਬ ਇਹ ਮਾਮਲਾ ਹੋਰ ਭਖ ਜਾਏਗਾ।
ਨਹੀਂ, ਦੇਖੋ ਹੁਣ ਤੁਸੀਂ ਅੱਜ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਬਿਆਨ ਸੁਣੋ। ਗਿਆਨੀ ਹਰਪ੍ਰੀਤ ਸਿੰਘ ਹੋਣੀ ਕੀ ਕਹਿ ਰਹੇ?
ਹੂੰ
ਉਹ ਕਹਿੰਦੇ ਵੀ ਜਿਸ ਧੜੇ ਨੇ ਮੇਰੇ ਤੇ ਇਲਜ਼ਾਮ ਲਾਏ ਉਹੀ ਧੜਾ ਮੇਰੇ ਤੇ ਇਨਕੁਆਇਰੀ ਕਰ ਰਿਹਾ ਹੈ।
ਹੂੰ ਬਿਲਕੁਲ।
ਔਰ ਪੰਜ ਜਥੇਦਾਰ ਜਿਨ੍ਹਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਸੀ, ਉਹੀ ਕਹਿ ਰਹੇ ਸੀ ਵੀ ਹੁਣ ਨਾ ਕੋਈ ਦਾਗੀ ਨਾ ਕੋਈ ਬਾਗੀ, ਤੇ ਅੱਜ ਤੋਂ ਅਕਾਲੀ ਦਲ ਇਕੱਠਾ ਹੈ, ਵੀ ਸਜ਼ਾ ਲਾਤੀ।
ਹੂੰ
ਇਹਦਾ ਮਤਲਬ ਹੈ ਹਜੇ ਤਾਂ ਗਿਆਨੀ ਹਰਪ੍ਰੀਤ ਸਿੰਘ ਹਟਾਏ ਨਹੀਂ ਗਏ, ਤੇ ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਤੋਂ ਇਹ ਸੁਨੇਹਾ ਮਿਲਣ ਲੱਗ ਗਿਆ ਕਿ ਅੱਜ ਉਹਨਾਂ ਨੇ ਫੇਰ ਅਕਾਲੀ ਦਲ ਦੇ ਵਿੱਚ ਧੜੇਬੰਦੀ ਦਾ ਇਸ਼ਾਰਾ ਕਰਤਾ। ਮਤਲਬ ਅਕਾਲੀ ਦਲ ਦੇ ਵਿੱਚ ਹਜੇ ਵੀ ਧੜੇਬਾਜ਼ੀ ਹੈ। ਗਿਆਨੀ ਹਰਪ੍ਰੀਤ ਸਿੰਘ ਇਸ ਤਿੰਨ ਮੈਂਬਰੀ ਕਮੇਟੀ ਨੂੰ ਜਿਹੜੀ ਉਹਨਾਂ ਦੇ ਮਾਮਲੇ ਤੇ ਜਾਂਚ ਕਰੂਗੀ, ਉਹਨਾਂ ਨੇ ਇਹ ਨਹੀਂ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਤਿੰਨ ਮੈਂਬਰੀ ਕਮੇਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਦੇ ਵਿੱਚੋਂ ਦੇਖੋ ਜਿਹੜੇ ਇੱਕ ਫਿਰੋਜ਼ਪੁਰ ਵਾਲੇ ਮੈਂਬਰ ਨੇ, ਜਿਹੜੇ ਫਿਰੋਜ਼ਪੁਰ ਵਾਲੇ ਮੈਂਬਰ ਨੇ ਉਹ ਤਾਂ ਜ਼ਿਲ੍ਹਾ ਪ੍ਰਧਾਨ ਵੀ ਨੇ ਉੱਥੇ, ਮੈਨੂੰ ਪਤਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਦੇ।
ਜੀ ਹੂੰ
ਸੋ ਦੇਖੋ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਵੇਂ ਸੰਸਥਾਵਾਂ ਇਕੱਠੀਆਂ ਇਕੱਠੀਆਂ ਚੱਲਦੀਆਂ ਨੇ। ਇਹਦਾ ਮਤਲਬ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹੁਣ ਸਮਰਥਨ ਮਿਲੇਗਾ ਉਹਨਾਂ ਲੋਕਾਂ ਦਾ ਜਿਹੜੇ ਸੁਧਾਰ ਲਹਿਰ ਨਾਲ ਜੁੜੇ ਸੀ।
ਹੂੰ dalla ਸਾਹਿਬ, ਸਮਰਥਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਸੋਸ਼ਲ ਮੀਡੀਆ ਤੇ ਮਿਲਣਾ ਵੀ ਸ਼ੁਰੂ ਹੋ ਗਿਆ।
ਕਈਆਂ ਨੇ,
ਜੋ ਤੁਸੀਂ ਗੱਲ ਕਰ ਰਹੇ ਹੋ ਇਹ ਵਾਕਿਆ ਹੀ ਭਵਿੱਖ ਦੇ ਵਿੱਚ ਇਦਾਂ ਬਿਲਕੁਲ ਹੋ ਸਕਦਾ।
ਕਿਉਂਕਿ ਹਜੇ ਤੱਕ ਸੁਖਬੀਰ ਸਿੰਘ badal ਦੇ ਮੁਕਾਬਲੇ ਕੋਈ ਚਿਹਰਾ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਔਰ ਅਗਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕਾਰਵਾਈ ਕੀਤੀ ਗਈ ਤੇ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਵੀ ਵੱਡਾ ਚਿਹਰਾ ਨੇ।
ਬਿਲਕੁਲ। ਹੂੰ
ਔਰ ਤੁਸੀਂ ਦੇਖੋ ਵਿਰਸਾ ਸਿੰਘ ਵਲਟੋਹਾ ਹੋਣੀ ਪਹਿਲਾਂ ਇਲਜ਼ਾਮ ਲਾਉਂਦੇ ਰਹੇ ਨੇ ਕਿ ਗਿਆਨੀ ਜਥੇਦਾਰ ਸਾਹਿਬ ਇਹ ਵੀ ਪ੍ਰਧਾਨ ਬਣਨਾ ਚਾਹੁੰਦੇ ਨੇ ਅਕਾਲੀ ਦਲ ਦੇ, ਔਰ ਸਥਿਤੀਆਂ ਉਸੇ ਤਰ੍ਹਾਂ ਦੀਆਂ ਬਣਦੀਆਂ ਜਾ ਰਹੀਆਂ ਨੇ।
ਬਿਲਕੁਲ। ਹੂੰ
ਹੁਣ ਅਗਰ ਜਥੇਦਾਰੀ ਤੋਂ ਉਹਨਾਂ ਨੂੰ ਲਾਂਭੇ ਕੀਤਾ ਜਾਂਦਾ ਹੈ ਤੇ ਸੁਧਾਰ ਲਹਿਰ ਦੇ ਲੀਡਰ ਤਾਂ ਚਾਹਣਗੇ ਵੀ ਕਿ ਅਗਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਪ੍ਰਧਾਨਗੀ ਦੇ ਤੌਰ ਤੇ ਖੜੇ ਹੋ ਜਾਣ ਸ਼੍ਰੋਮਣੀ ਅਕਾਲੀ ਦਲ 'ਚ, ਤੇ ਫਿਰ ਉਹ ਸਾਰੇ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨਾ ਚਾਹੁੰਦੇ ਨੇ ਉਹ ਵੀ ਗਿਆਨੀ ਹਰਪ੍ਰੀਤ ਸਿੰਘ ਨਾਲ ਆ ਸਕਦੇ ਨੇ।
ਹੂੰ ਹੂੰ
ਹਾਲਾਂਕਿ ਇਹ ਬੜਾ ਦਿਲਚਸਪ ਮੁਕਾਬਲਾ ਬਣ ਸਕਦਾ ਭਵਿੱਖ 'ਚ, ਅਗਰ ਇੱਕ ਪਾਸੇ ਸੁਖਬੀਰ ਸਿੰਘ badal ਹੋਣ ਔਰ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ।
ਫਿਰ ਜਿਹੜੇ ਲੋਕ ਦਾਅਵਾ ਕਰਦੇ ਨੇ ਅੱਖਾਂ ਬੰਦ ਕਰਕੇ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨਗੇ ਸ਼੍ਰੋਮਣੀ ਅਕਾਲੀ ਦਲ ਦੇ, ਮੈਨੂੰ ਲੱਗਦਾ ਫਿਰ ਉਹ ਗੱਲ ਰਹਿਣੀ ਨਹੀਂ। ਸੋ ਬੜੇ ਦਿਲਚਸਪ ਮੋੜ ਤੇ, ਬੜੇ ਦਿਲਚਸਪ ਪਾਸੇ ਪੰਜਾਬ ਦੀ ਅਕਾਲੀ ਦਲ ਦੀ ਸਿਆਸਤ ਵੀ ਜਾ ਰਹੀ ਹੈ। ਹਾਲਾਂਕਿ ਕਮੇਟੀ ਬਣਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੈ, ਪਰ ਮੰਨਿਆ ਇਹੀ ਜਾ ਰਿਹਾ ਨਾ ਕਿ ਹਰਜਿੰਦਰ ਸਿੰਘ ਧਾਮੀ ਇਹ ਸਾਰੇ ਨੇ ਜਿਹੜੇ ਇਹ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਹੱਕ ਦੇ ਵਿੱਚ ਜ਼ਿਆਦਾ ਭੁਗਤਦੇ ਨੇ।
ਜੀ dalla ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਆਉਂਦਾ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਗੱਲ ਪੁੱਛੀ ਗਈ ਸੀਗੀ ਨਾ ਅੱਜ ਤੋਂ ਮਹੀਨਾ ਕੁ ਪਹਿਲਾਂ ਲਗਭਗ ਕਿ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣੋਗੇ, ਤਾਂ ਉਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਇੰਨੀ ਗੱਲ ਆਖੀ ਸੀਗੀ ਕਿ ਕਹਿੰਦੇ ਵੀ ਮੈਂ ਧੜਿਆਂ ਦਾ ਪ੍ਰਧਾਨ ਨਹੀਂ ਬਣਨਾ, ਮੈਂ ਇਕੱਠੀ ਸਮੁੱਚੀ ਅਕਾਲੀ ਦਲ ਦਾ ਪ੍ਰਧਾਨ ਜੇ ਮੈਨੂੰ ਬਣਾਉਣਗੇ ਤਾਂ ਮੈਂ ਬਣ ਜਾਊਂਗਾ। ਪਰ ਇਹ ਤਾਂ ਧੜੇਬਾਜ਼ੀ dalla ਸਾਹਿਬ, ਜਿੱਦਾਂ ਤੁਸੀਂ ਵੀ ਦੱਸ ਰਹੇ ਹੋ, ਇਹ ਤਾਂ ਇੱਕ ਧੜੇਬਾਜ਼ੀ ਫੇਰ ਸ਼ੁਰੂ ਹੋ ਗਈ ਤੇ ਫੇਰ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਸਟੈਂਡ ਹੋ ਸਕਦਾ ਜੇ ਭਵਿੱਖ 'ਚ ਇਦਾਂ ਹੁੰਦਾ?
ਦੇਖੋ, ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਦੋ ਦਸੰਬਰ ਦਾ ਹੁਕਮਨਾਮਾ ਸੀ ਉਹ ਤਾਂ ਇਨ ਬਿਨ ਲਾਗੂ ਹੀ ਨਹੀਂ ਕੀਤਾ ਗਿਆ, ਉਹ ਤਾਂ ਸਾਰੀ ਦੁਨੀਆ ਜਾਣਦੀ ਹੈ।
ਜੀ
ਤੁਸੀਂ ਵੇਖੋ ਨਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਤੁਰੰਤ ਐਸਜੀਪੀਸੀ ਨੇ meeting ਕਰ ਲਈ, ਧਾਮੀ ਸਾਹਿਬ ਤੁਰੰਤ meeting ਸੱਦ ਲੈਂਦੇ ਨੇ ਅੰਤਰਿਮ ਕਮੇਟੀ ਦੀ, ਪਰ ਧਾਮੀ ਸਾਹਿਬ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ, ਸੱਤ ਮੈਂਬਰੀ ਕਮੇਟੀ ਦੀ meeting ਨਹੀਂ ਧਾਮੀ ਸਾਹਿਬ ਨੇ ਸੱਦੀ।
ਬਿਲਕੁਲ। ਹੂੰ
ਔਰ ਹਾਲਾਂਕਿ ਧਾਮੀ ਸਾਹਿਬ ਅਲੱਗ ਫਸੇ ਹੋਏ ਨੇ ਮਹਿਲਾ ਕਮਿਸ਼ਨ ਵਾਲੇ ਮਾਮਲੇ 'ਚ, ਸੋ ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਉਹਨਾਂ ਦੇ ਉੱਤੇ ਕ੍ਰਿਮੀਨਲ ਕਾਰਵਾਈ ਸ਼ੁਰੂ ਕਰਨ ਦੀਆਂ ਸਿਫਾਰਸ਼ਾਂ punjab ਸਟੇਟ ਵਿਮਨ ਕਮਿਸ਼ਨ ਵੱਲੋਂ ਜਾਰੀ ਕਰ ਦਿੱਤੀਆਂ ਜਾਣ।
ਹੂੰ
ਵਿਮਨ ਕਮਿਸ਼ਨ ਕੋਲੇ ਅਧਿਕਾਰ ਹੈ, ਉਹ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਵੀ ਜਾਂਚ ਲਈ ਲਿਖ ਸਕਦੇ ਆ। ਉਹ ਬੀਬੀ ਜਗੀਰ ਕੌਰ ਜਾਂ ਹਰਜਿੰਦਰ ਸਿੰਘ ਧਾਮੀ ਜਿੱਥੇ ਦੇ ਰਹਿਣ ਵਾਲੇ ਨੇ ਉੱਥੋਂ ਦੀ ਪੁਲਿਸ ਨੂੰ ਵੀ ਲਿਖ ਸਕਦੇ ਨੇ ਉਹ ਇਹਨਾਂ ਦੇ ਖਿਲਾਫ, ਜਿਹੜੀ ਬੀਬੀ ਜਗੀਰ ਕੌਰ ਦੇ ਮਾਮਲੇ ਦੇ ਵਿੱਚ ਖੁਦ ਦੋਸ਼ ਕਬੂਲੇ ਨੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ।
ਹੂੰ ਹੂੰ
ਔਰ ਵਿਮਨ ਕਮਿਸ਼ਨ ਅਗਰ ਅੰਮ੍ਰਿਤਸਰ ਦੀ ਪੁਲਿਸ ਨੂੰ ਲਿਖਦੀ ਹੈ ਕਿ ਅਸੀਂ ਕਾਰਵਾਈ ਕਰਾਉਣਾ ਚਾਹੁੰਦੇ ਹਾਂ, ਬੀਬੀ ਜਗੀਰ ਕੌਰ ਕਾਰਵਾਈ ਕਰਾਉਣਾ ਚਾਹੁੰਦੇ ਨੇ, ਤੇ ਉਹ ਅਗਰ ਕ੍ਰਿਮੀਨਲ ਪ੍ਰੋਸੀਡਿੰਗ ਸ਼ੁਰੂ ਕਰਨ ਦੀ ਕੰਪਲੇਂਟ ਲਿਖ ਦੇਣ ਤੇ ਹਰਜਿੰਦਰ ਸਿੰਘ ਧਾਮੀ ਹੋਣਾ ਤੇ ਕੇਸ ਵੀ ਦਰਜ ਹੋ ਸਕਦਾ ਹੈ।
ਹੂੰ
ਔਰ ਅਗਰ ਇੱਕ ਮਹਿਲਾ ਨੂੰ ਭੱਦੀ ਸ਼ਬਦਾਵਲੀ ਬੋਲਣ ਦਾ ਕੇਸ ਐਸਜੀਪੀਸੀ ਦੇ ਪ੍ਰਧਾਨ ਤੇ ਦਰਜ ਹੁੰਦਾ ਹੈ ਤੇ ਕੀ ਫਿਰ ਉਹ ਆਪਣੀ ਸੀਟ ਤੇ ਬਣੇ ਰਹਿ ਸਕਣਗੇ? ਇਸ ਕਰਕੇ ਅਕਾਲੀ ਸਿਆਸਤ 'ਚ ਸਾਰਾ ਕੁਝ ਗੰਧਲਾ ਹੋ ਗਿਆ। ਐਸਜੀਪੀਸੀ
ਵੈਸੇ ਤੇ dalla ਸਾਹਿਬ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਨਾ ਜਿਸ ਨੁਕਤੇ ਦਾ, ਇਹ ਮੈਨੂੰ ਲੱਗਦਾ ਸਵੇਰ ਤੱਕ ਵੱਡਾ ਵਿਸ਼ਾ ਬਣ ਜਾਣਾ ਵੀ ਧਾਮੀ ਸਾਹਿਬ ਜਿਹੜੇ ਆਪ ਵਿਵਾਦਾਂ ਦੇ ਵਿੱਚ ਆ, ਉਹਨਾਂ ਨੇ ਤੁਰੰਤ ਬਹੱਤਰ ਘੰਟਿਆਂ ਦੇ ਨੋਟਿਸ ਦੇ ਉੱਤੇ ਇੱਕ meeting ਕਾਲ ਕੀਤੀ ਤੇ ਤੁਰੰਤ ਜਿਹੜਾ ਉਹ ਫੈਸਲਾ ਲੈ ਲਿਆ। ਇਹ ਵਾਕਿਆ ਹੀ ਬਹੁਤ ਵੱਡਾ ਵਿਸ਼ਾ ਹੈ dalla ਸਾਹਿਬ।
ਨਹੀਂ, ਇਹ ਵੱਡਾ ਵਿਸ਼ਾ। ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਕਿ ਹਰਜਿੰਦਰ ਧਾਮੀ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਸੀ, ਸੱਤ ਮੈਂਬਰੀ ਕਮੇਟੀ ਦੇ ਮੁਖੀ ਬਣਾਏ ਗਏ ਸੀ, ਉਹਦੇ 'ਚ ਉਹਨਾਂ ਨੇ ਕੋਈ ਕਾਹਲੀ ਨਹੀਂ ਕੀਤੀ ਵੀ ਮੈਂ ਤੁਰੰਤ meeting ਸੱਦਾਂ।
ਬਿਲਕੁਲ।
ਅੱਛਾ, ਹੋਰ ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਅੱਜ ਤੱਕ ਨਹੀਂ ਬੈਠੀ।
ਜਥੇਦਾਰ ਸਾਹਿਬਾਨਾਂ ਦਾ ਹੁਕਮ ਸੀ, ਪੰਜ ਜਥੇਦਾਰ ਸਾਹਿਬਾਨਾਂ ਦਾ, ਕਿ ਵਰਕਿੰਗ ਕਮੇਟੀ ਸੱਦੋ, ਭਾਵੇਂ ਸਮਾਂ ਵੱਧ ਗਿਆ ਪਰ ਅੱਜ ਤੱਕ ਨਹੀਂ ਸੱਦੀ। ਇਹਦੇ ਨਾਲ ਨੁਕਸਾਨ ਕੀ ਹੈ? ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਲੀਡਰ ਨੇ, ਹੁਣ ਮੈਂ ਧੜਾ ਧੜੇਬਾਜ਼ੀ ਕਹਿ ਸਕਦਾ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਹੁਣ ਤਾਂ ਜਥੇਦਾਰ ਸਾਹਿਬ ਨੇ ਕਹਿਤਾ ਵੀ ਉਹ ਧੜਾ ਮੇਰੇ ਤੇ ਇਨਕੁਆਇਰੀ ਲਵਾ ਰਿਹਾ ਹੈ ਜਿਹੜਾ ਧੜਾ ਦੂਜਿਆਂ ਦੇ ਨਾਲ ਹੈ, ਲਾਉਣ ਵਾਲਾ।
ਬਿਲਕੁਲ, ਮੇਰੇ ਤੇ ਇਲਜ਼ਾਮ ਲਾਉਂਦਾ। ਬਿਲਕੁਲ।
ਹਾਂ, ਇਹਦਾ ਮਤਲਬ ਹੈ ਕਿ ਅਕਾਲੀ ਦਲ 'ਚ ਧੜੇਬਾਜ਼ੀ ਫਿਰ ਉੱਭਰ ਗਈ। ਹੁਣ ਸੁਖਬੀਰ ਸਿੰਘ ਬਾਦਲ ਨੇ ਜਾਂ ਉਹਨਾਂ ਦੇ ਨੇੜਲੇ ਸਾਥੀ ਨੇ, ਦਲਜੀਤ ਸਿੰਘ ਚੀਮਾ ਨੇ, ਬਿਕਰਮ ਮਜੀਠੀਆ ਨੇ ਜਾਂ ਸੁਖਬੀਰ ਸਿੰਘ ਬਾਦਲ ਵਾਲੀ ਟੀਮ, ਦੋ ਦਸੰਬਰ ਦੀ ਸਜ਼ਾ ਭੁਗਤਣ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਔਰ ਸਜ਼ਾ ਭੁਗਤਣ ਵਾਲੇ ਜਿਹੜੇ ਲੀਡਰ ਨੇ, ਉਹ ਲੋਕਾਂ ਦੇ ਵਿੱਚ ਇਸ ਹੱਕ ਨਾਲ ਨਹੀਂ ਜਾ ਸਕਦੇ ਕਿ ਅਸੀਂ ਦੋ ਦਸੰਬਰ ਦੇ ਫੈਸਲੇ ਨੂੰ ਇਨ ਬਿਨ ਪ੍ਰਵਾਨ ਕੀਤਾ, ਕਿਉਂਕਿ meeting ਨਹੀਂ ਸੱਦੀ ਵਰਕਿੰਗ ਕਮੇਟੀ ਨੇ, ਔਰ ਕਈ ਵੱਡੇ ਲੀਡਰ ਵਰਕਿੰਗ ਕਮੇਟੀ ਦੇ ਮੈਂਬਰ ਨੇ, ਦਲਜੀਤ ਸਿੰਘ ਚੀਮਾ ਵਰਕਿੰਗ ਕਮੇਟੀ ਦੇ ਮੈਂਬਰ ਨੇ
ਹੂੰ ਹੂੰ ਜੀ।
ਸੋ ਇਸ ਕਰਕੇ ਮੈਂ ਇਹ ਕਹਿਣਾ ਕਿ ਇਹ ਅਕਾਲੀ ਦਲ ਦੀ ਸਿਆਸਤ ਔਰ ਬਾਦਲ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਦੇਖਣ ਵਾਲੇ ਜਿਹੜੇ ਲੀਡਰ ਨੇ ਜਾਂ ਜਿਹੜਾ ਧੜਾ ਹੈ, ਉਹਦੇ ਲਈ ਸਮਾਂ ਚੈਲੰਜ ਵਾਲਾ ਹੋ ਗਿਆ। ਤੇ ਹੁਣ ਜਿਹੜੇ ਸੁਧਾਰ ਲਹਿਰ ਦੇ ਲੀਡਰ ਸੀ, ਉਹ ਖੁੱਲ੍ਹ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਸਮਰਥਨ 'ਚ ਵੀ ਆ ਗਏ।
ਹੂੰ
ਔਰ ਤੁਸੀਂ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਹੋਣੀਆਂ ਨੇ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਅਗਰ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣਦੇ ਨੇ, ਉਹ ਗੱਲ ਠੀਕ ਹੈ।
ਹੂੰ
ਮੈਂ ਹੋਰ ਗੱਲ ਦੱਸਦਾ
ਜੀ,
ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਵੀ ਕੌਣ ਉਹਦੇ ਲਈ ਜ਼ਿੰਮੇਦਾਰ ਹੋਊਗਾ।
ਹੂੰ
ਅੱਜ ਮੀਂਹ ਪੈ ਗਈ, ਮੈਂ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਟੁੱਟੇ।
ਜੀ।
ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਆਜ਼ਾਦੀ ਤੋਂ ਪਹਿਲਾਂ ਦੀ ਸਾਡੀ ਖੇਤਰੀ ਪਾਰਟੀ ਹੈ, ਬਹੁਤ ਗਲਤੀਆਂ ਕੀਤੀਆਂ ਆ, ਹੁਣ ਤਾਂ ਜਿਹੜਾ ਅਕਾਲੀ ਦਲ ਹੈ ਉਹ ਖਤਮ ਵਰਗਾ ਹੀ ਹੈ। ਪਰ ਸ਼੍ਰੋਮਣੀ ਅਕਾਲੀ ਦਲ 'ਚ ਇੱਕ ਵਾਰ ਫੇਰ ਪਾੜ ਪੈ ਸਕਦਾ ਹੈ। ਪਹਿਲਾਂ ਵੀ ਪਾੜ ਪਏ ਨੇ, ਜਥੇਦਾਰ ਗੁਰਚਰਨ ਸਿੰਘ ਟੌਹੜਾ ਵੱਖਰੇ ਹੋ ਕੇ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ।
ਹੂੰ
ਸੋ ਅੱਜ ਮੈਂ ਭਵਿੱਖ 'ਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡਾ ਪਾੜ ਪੈ ਸਕਦਾ ਔਰ ਫੇਰ ਲੜਾਈ ਇਹ ਸ਼ੁਰੂ ਹੋਣੀ ਹੈ ਵੀ ਅਸਲੀ ਅਕਾਲੀ ਦਲ ਕਿਹੜਾ ਹੈ, ਕਿਉਂਕਿ
ਬਿਲਕੁਲ। ਪਹਿਲਾਂ ਵੀ dalla ਸਾਹਿਬ ਇਹੀ ਲੜਾਈ ਚੱਲ ਰਹੀ ਆ, ਕਿਉਂਕਿ ਅਕਾਲੀ ਦਲ ਬਣੇ ਬਹੁਤ ਹੋਏ ਆ।
ਜੀ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਵਿੱਖ ਦੀ ਸਿਆਸਤ ਹੈ, ਉਹ ਮੈਨੂੰ ਡਾਵਾਂਡੋਲ ਲੱਗਦੀ ਹੈ। ਹੁਣ ਜਿਹੜਾ ਚੋਣ ਨਿਸ਼ਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਤਕੜੀ, ਉਹ ਜਿਹੜੀ ਅਕਾਲੀ ਦਲ 'ਚ ਅਗਰ ਕੋਈ ਪਾੜ ਪੈਂਦਾ ਹੈ ਜਾਂ ਪਾੜ ਪੈਣ ਦੀ ਸਥਿਤੀ ਬਣਦੀ ਹੈ, ਤੇ ਹੁਣ ਜਿਹੜੀ ਗੱਲ ਹੈ ਨਾ ਜੀ, ਉਹ ਚੋਣ ਨਿਸ਼ਾਨ ਵਾਲੇ ਪਾਸੇ ਜਾਣੀ ਹੈ।
ਹੂੰ
ਜਿਵੇਂ ਤੁਸੀਂ ਮਹਾਰਾਸ਼ਟਰ 'ਚ ਦੇਖਿਆ ਵੀ ਸ਼ਿਵ ਸੈਨਾ ਅਸਲੀ ਕਿਹੜੀ ਹੈ, ਐਨਸੀਪੀ ਅਸਲੀ ਕਿਹੜੀ ਹੈ।
ਜੀ ਜੀ
ਹੁਣ ਪੰਜਾਬ 'ਚ ਅਗਰ ਸ਼੍ਰੋਮਣੀ ਅਕਾਲੀ ਦਲ 'ਚ ਭਵਿੱਖ 'ਚ ਪਾੜ ਪਿਆ, ਤੇ ਉਹ ਪਾੜ ਚੋਣ ਨਿਸ਼ਾਨ ਜਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਿੰਬਲ ਹੈ ਉਹਨੂੰ ਨਾਲ ਲੈ ਕੇ ਜਾਣ ਦੀ ਵੀ ਲੜਾਈ ਹੋਣੀ ਹੈ।
ਹੂੰ
ਸੋ ਇਸ ਵਾਰ ਅਗਰ ਸ਼੍ਰੋਮਣੀ ਅਕਾਲੀ ਦਲ 'ਚ ਕੋਈ ਪਾੜ ਪਿਆ, ਚਲੋ ਇਹ ਪਏਗਾ ਜਾਂ ਨਹੀਂ ਪਏਗਾ, ਪਰ ਅਸੀਂ ਕਿਉਂਕਿ ਕਸਰ ਕੋਈ ਨਹੀਂ ਛੱਡੀ ਲੀਡਰਾਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਨੂੰ, ਖਤਮ ਕਰਨ ਦੀ ਕਸਰ ਨਹੀਂ ਛੱਡੀ ਲੀਡਰਾਂ ਨੇ।
ਬਿਲਕੁਲ
ਜੇ ਆਪਾਂ ਦੇਖੀਏ ਅਕਾਲੀ ਲੀਡਰਾਂ ਨੇ, ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨ ਰਹੇ ਅੱਜ ਕੱਲ੍ਹ ਅਕਾਲੀ ਦਲ ਦੇ ਲੀਡਰ, ਤੇ ਫਿਰ ਇਹ ਬਣੂਗਾ ਕੀ? ਪਰ ਇੱਕ ਗੱਲ ਮੈਨੂੰ ਤੈਅ ਲੱਗਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਅਗਰ ਜਥੇਦਾਰੀ ਤੋਂ ਲਾਂਭੇ ਕਰ ਦਿੱਤੇ ਜਾਂਦੇ ਨੇ, ਉਹ ਇੱਕ ਵੱਡੀ ਪਸੰਦ ਬਣ ਕੇ ਉੱਭਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਤੌਰ ਪ੍ਰਧਾਨ। ਔਰ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚਿਹਰੇ ਦੀ ਕਮੀ ਦਿਖਦੀ ਸੀ ਨਾ ਵੀ ਪ੍ਰਧਾਨ ਕੌਣ ਹੋਊਗਾ, ਅੱਜ ਤੁਸੀਂ ਨਾਮ ਲਿਖ ਲਓ ਗਿਆਨੀ ਹਰਪ੍ਰੀਤ ਸਿੰਘ ਦਾ ਕਿ ਗਿਆਨੀ ਹਰਪ੍ਰੀਤ ਸਿੰਘ ਵੀ ਉਹ ਨਾਮ ਬਣ ਗਿਆ ਜਥੇਦਾਰ ਸਾਹਿਬ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣ ਸਕਦੇ ਨੇ।
ਹੂੰ ਜੀ
ਔਰ ਅਗਰ ਉਹ ਖੜੇ ਹੁੰਦੇ ਨੇ ਪ੍ਰਧਾਨਗੀ ਦੀਆਂ ਚੋਣਾਂ 'ਚ ਤੇ ਉਹ ਸੁਖਬੀਰ ਬਾਦਲ ਨੂੰ ਬਰਾਬਰ ਦੀ ਟੱਕਰ ਦੇਣਗੇ। ਹੁਣ ਇਹ ਨਹੀਂ ਹੋ ਸਕਦਾ ਵੀ ਹੱਥ ਖੜੇ ਕਰਕੇ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਜਿੱਤ ਜੂ, ਪਰ ਅਗਰ ਜਥੇਦਾਰ ਸਾਹਿਬ ਚੋਣਾਂ ਨਹੀਂ ਲੜਨਗੇ ਉਹ ਉਹਨਾਂ ਦਾ ਫੈਸਲਾ ਹੋਊਗਾ। ਪਰ ਮੈਂ ਚਾਹੁੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਚੋਣ ਲੜਨ, ਔਰ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹ ਵੀ ਸਾਰੇ ਚਾਹੁੰਦੇ ਹੋਣਗੇ ਅੱਜ ਨਿਸ਼ਚਿਤ ਤੌਰ ਤੇ ਕਿ ਅਗਰ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨਗੀ ਦੀ ਚੋਣ ਲੜਦੇ ਨੇ ਤੇ ਅਸੀਂ ਸਮਰਥਨ ਕਰਾਂਗੇ।
dalla ਸਾਹਿਬ, ਤੁਹਾਨੂੰ ਯਾਦ ਹੋਏਗਾ ਜਲੰਧਰ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਪਰਮਜੀਤ ਸਿੰਘ ਰਾਏਪੁਰ, ਤੇ ਮੰਨਿਆ ਜਾਂਦਾ ਵੀ ਇਹ ਬੀਬੀ ਜਗੀਰ kaur ਧੜੇ ਦੇ ਨਾਲ ਸੰਬੰਧ ਰੱਖਦੇ ਆ। ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਬਾਰੇ ਇਹ ਬਿਆਨ ਆਉਂਦਾ ਨਾ ਬਈ ਇਹਨਾਂ ਦੀਆਂ ਸੇਵਾਵਾਂ ਪੰਦਰਾਂ ਦਿਨਾਂ ਵਾਸਤੇ ਮੁਅੱਤਲ ਕਰ ਦਿੱਤੀਆਂ ਗਈਆਂ ਜਾਂ ਇਹ ਪੰਦਰਾਂ ਦਿਨਾਂ ਵਾਸਤੇ ਹੁਣ ਬਤੌਰ ਜਥੇਦਾਰ ਕੰਮ ਕਾਰ ਨਹੀਂ ਕਰਨਗੇ, ਤਾਂ ਮੀਡੀਆ ਨੂੰ ਜਿਹੜੀ ਬਾਈਟ ਆ ਉਹ ਜਿਹੜੇ ਪਰਮਜੀਤ ਸਿੰਘ ਰਾਏਪੁਰ ਤੇ ਉਹਨਾਂ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਪੜੈਣ ਸਾਹਿਬ, ਇਹ ਦੋਵੇਂ ਦਿੰਦੇ ਆ, ਤੇ ਇਹ ਇਹੀ ਨੁਕਤਾ ਉਠਾਉਂਦੇ ਆ ਵੀ ਤੁਸੀਂ ਪਹਿਲਾਂ ਜਾਂਚ ਤੇ ਕਰ ਲੈਂਦੇ, ਤੁਸੀਂ ਇੱਕ ਵਾਰੀ ਘੋਖ ਤੇ ਕਰ ਲੈਂਦੇ ਵੀ ਕੀ ਜਥੇਦਾਰ ਸਾਹਿਬ ਨੇ ਕੋਈ ਅਵਗਿਆ ਕੀਤੀ ਹੈ, ਕੀ ਉਹਨਾਂ ਨੇ ਕੋਈ ਗੁਨਾਹ ਕੀਤਾ, ਪਰ ਇਦਾਂ ਹੋਇਆ ਨਹੀਂ। ਹੁਣ ਤੁਹਾਡੀ ਗੱਲ ਜਿਹੜੀ ਆ ਇਹ ਬਿਲਕੁਲ ਦਰੁਸਤ ਹੁੰਦੀ ਜਾਪਦੀ ਆ ਵੀ ਧੜੇਬਾਜ਼ੀ ਅਕਾਲੀ ਦਲ 'ਚ ਬਣ ਚੁੱਕੀ ਹੋਈ ਹੈ, ਕਿਉਂਕਿ ਇੱਕ ਧੜਾ ਗਿਆਨੀ ਸਾਹਿਬ ਦੇ ਜਿਹੜਾ ਜਥੇਦਾਰ ਸਾਹਿਬ ਦੇ ਹੱਕ ਦੇ ਵਿੱਚ ਹੈ ਤੇ ਦੂਸਰਾ ਧੜਾ ਜਿਹਦੇ ਬਾਰੇ ਜਥੇਦਾਰ ਸਾਹਿਬ ਆਪ ਜ਼ਿਕਰ ਕਰ ਰਹੇ ਆ, ਕਹਿੰਦੇ ਵੀ ਇਹ ਹੁਣ ਮੇਰੀ ਕਹਿੰਦੇ ਇਨਕੁਆਇਰੀ ਵੀ ਇਹੀ ਕਰਾਉਣਗੇ।
ਦੇਖੋ ਉਹ ਤਾਂ ਹੈ ਹੀ ਹੈ ਨਾ ਜੀ ਸੰਦੀਪ ਜੀ, ਕਿਉਂਕਿ ਇਹ ਇਹ ਅਸੀਂ ਸੋਚ ਨਹੀਂ ਸੀ ਸਕਦੇ ਕਿ ਐਡੀ ਛੇਤੀ ਡਿਵੈਲਪਮੈਂਟ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਵੇਗੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਸ ਤਰ੍ਹਾਂ ਦੀ ਡਿਵੈਲਪਮੈਂਟ ਹੋਵੇਗੀ।
ਹੂੰ
ਸੋ ਜੋ ਕੁਝ ਵਾਪਰਿਆ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦਾ ਤਕਨੀਕੀ ਤੌਰ ਤੇ ਕੁਝ ਲੈਣਾ ਦੇਣਾ ਨਹੀਂ ਹੈ, ਮੈਂ ਇਹ ਵੀ ਸਾਫ਼ ਕਰਦਾ, ਜੋ ਕੁਝ ਵਾਪਰਿਆ ਇਹ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ, ਸ਼੍ਰੋਮਣੀ ਅਕਾਲੀ ਦਲ ਦਾ ਸਿੱਧੇ ਤੌਰ ਤੇ ਅੱਜ ਦੇ ਫੈਸਲੇ ਨਾਲ ਕੁਝ ਲੈਣਾ ਦੇਣਾ ਨਹੀਂ ਹੈ।
ਹੂੰ
ਪਰ ਅਸਿੱਧੇ ਤੌਰ ਤੇ ਇਸ਼ਾਰਾ ਹਮੇਸ਼ਾ ਜਥੇਦਾਰ ਸਾਹਿਬਾਨਾਂ ਦਾ ਵੀ ਹੈ ਇਸ਼ਾਰਾ ਕਿ ਪਿੱਛੇ ਕੌਣ ਨੇ। ਪਿੱਛੇ ਲੋਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਹੀਂ ਹੈ ਜੋ ਕੁਝ ਵਾਪਰ ਰਿਹਾ ਹੈ। ਉਹ ਇਸ਼ਾਰਾ ਜਦੋਂ ਧੜੇਬਾਜ਼ੀ ਦੀ ਗੱਲ ਆ ਜਾਂਦੀ ਹੈ ਤੇ ਉਹੀ ਧੜਾ ਜਿਹੜਾ ਧੜਾ ਸ਼੍ਰੋਮਣੀ ਅਕਾਲੀ ਦਲ ਨੂੰ ਅਕਾਲੀ ਦਲ ਦੇ ਵਿੱਚ ਇੱਕ ਕੰਟਰੋਲ ਵਾਲੇ ਪਾਸੇ ਰਿਹਾ ਅੱਜ ਤੱਕ। ਸੋ ਇਹ ਇਹ ਇਸ਼ਾਰਿਆਂ ਦੇ ਵਿੱਚ ਇਹ ਗੱਲ ਅਸੀਂ ਸਮਝ ਸਕਦੇ ਹਾਂ, ਪਰ ਗੱਲ ਬੜੀ ਮਹੱਤਵਪੂਰਨ ਹੈ ਕਿ ਜੋ ਕੁਝ ਵਾਪਰਿਆ ਇਹਦਾ ਅਸਰ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਤੇ ਪਏਗਾ।
ਹੂੰ
ਔਰ ਜੇ ਕਿਤੇ ਜੇ ਕਿਤੇ ਪ੍ਰਧਾਨਗੀ ਦੀ ਚੋਣ ਲੜੇ ਗਿਆਨੀ ਹਰਪ੍ਰੀਤ ਸਿੰਘ ਤੇ ਫਿਰ ਬੜੀ ਫਸਵੀਂ ਟੱਕਰ ਹੋਏਗੀ।
ਹੂੰ dalla ਸਾਹਿਬ, ਇੱਕ ਗੱਲ ਮੇਰੀ ਹੋਰ ਕਲੀਅਰ ਕਰਿਓ ਕਿ ਜਿੱਦਾਂ ਸ਼੍ਰੋਮਣੀ ਕਮੇਟੀ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਆਪਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਮੰਨਦੇ ਆ ਇੱਕ ਸਿਆਸੀ ਪਾਰਟੀ ਹੈ, ਇੱਕ ਪੰਥਕ ਜਮਾਤ ਹੈ, ਉਹ ਪੰਥ ਦੇ ਮਸਲੇ ਹੱਲ ਕਰਦੀ ਹੈ, ਪਰ ਇਹ ਦੋਵੇਂ ਇਕੱਠੇ ਨੇ ਇਹ ਵੀ ਲਗਭਗ ਲੋਕਾਂ ਨੂੰ ਪਤਾ। ਪਰ dalla ਸਾਹਿਬ, ਇਦਾਂ ਨਹੀਂ ਲੱਗਦਾ ਵੀ ਇਹ ਫੈਸਲਾ ਚੋਣਾਂ ਦੇ ਬਿਲਕੁਲ ਨਜ਼ਦੀਕ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਇਹਨੂੰ ਤੁਸੀਂ ਸਿਆਸੀ ਤੌਰ ਦੇ ਉੱਤੇ ਸਿਆਸੀ ਨਜ਼ਰ ਦੇ ਨਾਲ ਕਿੱਦਾਂ ਦੇਖਦੇ ਹੋ?
ਦੇਖੋ, ਹਜੇ ਤਾਂ ਸਮਾਂ ਪਿਆ ਨਾ, ਹਜੇ ਤਾਂ ਉਹ ਸੱਤ ਮੈਂਬਰੀ ਕਮੇਟੀ ਨੇ ਆਪਣੀ
ਨਹੀਂ, ਮੈਂ ਕਾਰਪੋਰੇਸ਼ਨ ਚੋਣਾਂ ਦੀ ਗੱਲ ਕਰ ਰਿਹਾ ਜਿੱਥੇ ਅਕਾਲੀ ਦਲ ਨੇ ਆਪਣੇ ਉਮੀਦਵਾਰ ਐਲਾਨੇ ਹੋਏ ਨੇ।
ਹਾਂ ਦੇਖੋ, ਕਾਰਪੋਰੇਸ਼ਨ ਦੀਆਂ ਚੋਣਾਂ ਤੇ ਤਾਂ ਮੈਂ ਤੁਹਾਨੂੰ ਕੱਲ ਵੀ ਜ਼ਿਕਰ ਕੀਤਾ ਸੀ, ਕਿਉਂਕਿ ਜਿਹੜੇ ਜਿਹੜੇ ਆਮ ਅਕਾਲੀ ਵਰਕਰ ਨੇ ਨਾ, ਜਿਹੜੇ ਅਕਾਲੀ ਸਮਰਥਕ ਨੇ, ਸਪੋਰਟਰ ਨੇ, ਉਹ ਸਾਰੇ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ। ਔਰ ਜਿਸ ਤਰ੍ਹਾਂ ਨਾਲ ਸਿੰਘ ਸਾਹਿਬਾਨਾਂ ਨੇ ਦੋ ਦਸੰਬਰ ਦੀ ਕਾਰਵਾਈ ਕੀਤੀ, ਆਮ ਲੋਕਾਂ ਦੇ ਵਿੱਚ ਇਹ ਭਰੋਸਾ ਪੈਦਾ ਹੋਇਆ ਸੀ ਵੀ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਸਕਦਾ ਹੈ। ਤੁਸੀਂ ਦੇਖੋ ਨਾ, ਤੁਸੀਂ ਅਗਰ ਗਿਆਨੀ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸਮਰਥਨ ਮਿਲ ਰਿਹਾ, ਅਗਰ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੀ ਪ੍ਰਧਾਨਗੀ ਚ ਆ ਜਾਂਦੇ ਨੇ, ਦੌੜ ਚ ਆ ਜਾਂਦੇ ਨੇ, ਤੇ ਤੁਸੀਂ ਦੇਖਿਓ ਸਮਰਥਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕਿੱਡਾ ਵੱਡਾ ਮਿਲੇਗਾ। ਔਰ ਚੋਣ ਅਗਰ ਪ੍ਰਧਾਨਗੀ ਦੀ ਉਹ ਲੜਦੇ ਨੇ, ਮੈਨੂੰ ਨਹੀਂ ਪਤਾ ਉਹ ਲੜਨਗੇ ਜਾਂ ਨਹੀਂ ਲੜਨਗੇ, ਅਗਰ ਉਹ ਪ੍ਰਧਾਨਗੀ ਦੀ ਚੋਣ ਲੜਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੀ ਸਿਆਸਤ ਸਾਰੀ ਬਦਲੇਗੀ ਔਰ ਫਿਰ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਲੀਹਾਂ ਤੇ ਆ ਸਕਦਾ, ਕਿਉਂਕਿ ਪ੍ਰਕਿਰਤੀ ਬਦਲਾਅ ਹਮੇਸ਼ਾ ਕਰਦੀ ਹੈ, ਬਦਲਾਅ ਹੁੰਦਾ ਹੈ।
ਬਿਲਕੁਲ। ਹੂੰ
ਔਰ ਕਈ ਵਾਰੀ ਸਾਨੂੰ ਲੱਗਦਾ ਹੁੰਦਾ ਹੈ ਕਿ ਹੁਣ ਵੀ ਅਕਾਲੀ ਦਲ 'ਚ ਲੱਗਦਾ ਸੀ, ਗੱਲਾਂ ਹੁੰਦੀਆਂ ਸੀ ਵੀ ਜੇ ਸੁਖਬੀਰ ਨਹੀਂ ਤਾਂ ਕੌਣ, ਤੇ ਕੁਦਰਤ ਹੀ ਉਹ ਕੌਣ ਲਿਆਉਂਦੀ ਹੈ ਵੀ ਜੇ ਸੁਖਬੀਰ ਨਹੀਂ ਤਾਂ ਕੌਣ, ਉਹ ਕੌਣ ਇਹ ਕੁਦਰਤ ਨੇ ਤਿਆਰ ਕਰਨਾ ਸ਼ੁਰੂ ਕਰਤਾ।
ਬਿਲਕੁਲ। ਹੂੰ
ਮੈਂ ਮੇਰੀ ਸਿਆਸੀ ਸਮਝ ਤਾਂ ਇਹ ਕਹਿੰਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੇ ਲੋਕ ਕਹਿਣਗੇ ਵੀ ਤੁਸੀਂ ਪ੍ਰਧਾਨਗੀ ਦੀ ਚੋਣ ਲੜੋ।
ਜੀ।
ਔਰ ਤੁਹਾਨੂੰ ਮੈਂ ਦੱਸਾਂ, ਆਪਣਾ ਆਪਣਾ ਪ੍ਰੋਗਰਾਮ ਕਿਤੇ ਸੁਣ ਲਿਆ ਅਕਾਲੀ ਦਲ ਵਾਲਿਆਂ ਨੇ ਤੇ ਲੋਕਾਂ ਤੋਂ ਫੀਡਬੈਕ ਲੈ ਲਈ ਵੀ ਭਾਈ ਜੇ ਗਿਆਨੀ ਹਰਪ੍ਰੀਤ ਸਿੰਘ ਚੋਣਾਂ 'ਚ ਖੜੇ ਹੋ ਗਏ ਤਾਂ ਜਿੱਤ ਸਕਦੇ ਨੇ।
ਹੂੰ ਹੂੰ
ਫਿਰ ਇਹ ਵੀ ਹੋ ਸਕਦਾ ਵੀ ਕਹਿਣ ਭਾਈ ਜੋ ਹੈ ਇਹਨੂੰ ਠੰਡੇ ਬਸਤੇ 'ਚ ਪਾਓ, ਜਥੇਦਾਰ ਸਾਹਿਬ ਨੂੰ ਇੱਥੇ ਹੀ ਰਹਿਣ ਦਿਓ।
ਹੂੰ ਹੂੰ ਕਿਉਂਕਿ dalla ਸਾਹਿਬ, ਤੁਹਾਡੀ ਗੱਲ ਠੀਕ ਹੈ, ਸੋਸ਼ਲ ਮੀਡੀਆ ਦੇ ਉੱਤੇ ਨਾ ਜਥੇਦਾਰ ਦੇ ਜਥੇਦਾਰ ਸਾਹਿਬ ਦੇ ਹੱਕ ਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਬਹੁਤ ਲੋਕ ਆ ਗਏ ਆ। ਸੋ ਬਿਲਕੁਲ ਇਹ ਵਿਸ਼ਾ ਜਿਹੜਾ ਹਜੇ ਤਾਂ ਭਵਿੱਖ ਦੀ ਬੁੱਕਲ 'ਚ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਅਕਾਲੀ ਦਲ ਦੇ ਪ੍ਰਧਾਨ ਨਿਯੁਕਤ ਹੁੰਦੇ ਆ ਜਾਂ ਪ੍ਰਧਾਨਗੀ ਦੀ ਦੌੜ 'ਚ ਸ਼ਾਮਲ ਹੁੰਦੇ ਆ, ਪਰ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਸਿੱਖ ਪੰਥਕ ਵੋਟਰ ਆ ਜਾਂ ਜਿਹੜੇ ਹਮਦਰਦੀ ਰੱਖਦੇ ਆ ਅਕਾਲੀ ਦਲ ਦੇ ਨਾਲ, ਉਹ ਇਸ ਵਕਤ ਚਿੰਤਤ ਵੀ ਨੇ ਤੇ ਦੁਚਿੱਤੀ ਦੇ ਵਿੱਚ ਵੀ ਨੇ ਵੀ ਇਹ ਆਖਰ ਕੀ ਹੋਇਆ। dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਸੰਦੀਪ ਜੀ। ਮੈਂ ਅਖੀਰ 'ਚ ਦੋ ਸ਼ਬਦ ਹੋਰ ਕਹਿਣਾ ਚਾਹੂੰਗਾ। ਤੁਸੀਂ ਵੇਖੋ, ਮੈਂਬਰੀ ਕਮੇਟੀ ਦੀ meeting ਨਹੀਂ ਹੋਈ, ਸੱਤ ਮੈਂਬਰੀ ਕਮੇਟੀ ਨੂੰ ਹਜੇ ਤੱਕ ਪ੍ਰਵਾਨਗੀ ਨਹੀਂ ਮਿਲੀ, ਹਜੇ ਤੱਕ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਭਰਤੀ ਦਾ ਕੰਮ ਨਹੀਂ ਸ਼ੁਰੂ ਹੋਇਆ।
ਜੀ, ਜ਼ਰੂਰ ਜੀ।
ਇੱਕ ਫੈਕਟਰ। ਦੂਸਰਾ ਫੈਕਟਰ, ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਕੋਈ ਬੈਠਕ ਨਹੀਂ ਕੀਤੀ। ਹੁਣ ਤਾਂ ਅਸਤੀਫੇ ਕਰਨ ਵਾਲਾ ਮਸਲਾ ਵੀ ਖਤਮ ਹੋ ਗਿਆ।
ਬਿਲਕੁਲ,
ਕੀ ਵਰਕਿੰਗ ਕਮੇਟੀ ਹਾਊਸ ਨੂੰ ਵਧਾ ਕੇ ਕਿਸੇ ਨਵੇਂ ਲੀਡਰ ਨੂੰ ਪ੍ਰਧਾਨ ਤਾਂ ਨਹੀਂ ਚੁਣੇਗੀ? ਇਹ ਵੀ ਇੱਕ ਸਵਾਲ ਹੈ। ਔਰ ਅਗਰ ਸੱਤ ਮੈਂਬਰੀ ਕਮੇਟੀ ਹੋਂਦ 'ਚ ਨਹੀਂ ਆਉਂਦੀ, ਮੈਂਬਰਸ਼ਿਪ ਅਕਾਲੀ ਦਲ ਦੀ ਨਹੀਂ ਸ਼ੁਰੂ ਹੁੰਦੀ, ਉਹਦੇ ਨਾਲ ਅਕਾਲੀ ਦਲ ਦੇ ਲੀਡਰਾਂ ਤੇ ਇਹ ਵੱਡਾ ਦੋਸ਼ ਆਏਗਾ ਕਿ ਤੁਸੀਂ ਜਥੇਦਾਰ ਸਾਹਿਬਾਨਾਂ ਦਾ ਹੁਕਮ ਨਹੀਂ ਮੰਨਿਆ, ਔਰ ਉਹਦੇ ਨਾਲ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਫਿਰ ਇੱਕ ਨਵਾਂ ਪੁਆੜਾ ਸ਼ੁਰੂ ਹੋਏਗਾ। ਸੋ ਬਾਕੀ ਵੇਖਦੇ ਹਾਂ, ਬਾਕੀ ਕੋਈ ਵੀ ਧਿਰ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ badal ਦੇ ਸਮਰਥਕ, ਕਿਸੇ ਨੇ ਵੀ ਕੋਈ ਆਪਣੀ ਗੱਲ ਕਹਿਣੀ ਹੈ, ਭਾਵੇਂ ਐਸਜੀਪੀਸੀ ਵੱਲੋਂ ਧਾਮੀ ਸਾਹਿਬ ਦੇ ਕੋਈ ਸਮਰਥਕ ਨੇ ਜਾਂ ਨੁਮਾਇੰਦੇ ਨੇ, ਕਿਸੇ ਨੇ ਵੀ ਕੋਈ ਆਪਣਾ ਪੱਖ ਰੱਖਣਾ, ਤੁਹਾਡੇ ਪੱਖ ਦਾ ਵੀ ਖੁੱਲ੍ਹਾ ਸਵਾਗਤ ਹੈ। ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਨੁਮਾਇੰਦਗੀ ਕਰੇ, ਸ਼੍ਰੋਮਣੀ ਅਕਾਲੀ ਦਲ ਤਕੜਾ ਬਣੇ, ਪਰ ਇਹ ਬਾਕੀ ਸਾਰਿਆਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਲੀਹਾਂ ਤੇ ਲੈ ਕੇ ਆਉਣ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ ਔਰ ਜਿਹੜੇ ਪੰਥਕ ਵੋਟਰ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਣ ਔਰ ਨਿਰਪੱਖਤਾ ਦੇ ਨਾਲ ਕੰਮ ਕਰਨ। ਬਹੁਤ ਬਹੁਤ ਧੰਨਵਾਦ ਸੰਦੀਪ ਜੀ।
ਧੰਨਵਾਦ dalla ਸਾਹਿਬ।